ਠੀਕ ਹੈ ਜੀ। ਤੇ ਕਿੰਨਵੇਂ ਸੂਏ?
ਤੀਜੇ ਸੂਏ ਮੱਝ ਹੈ ਜੀ ਇਹ।
ਤੀਜੇ ਸੂਏ ਸੂਣਾ ਜੀ?
ਹਾਂਜੀ, ਹਾਂਜੀ।
2 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਤੇ ਪਿਛਲੇ ਸੂਏ ਦੁੱਧ ਬਾਈ?
ਤੇ ਪਿਛਲੇ ਸੂਏ 14 ਲੀਟਰ ਦੁੱਧ ਦਿੱਤਾ ਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਮੱਝ ਆ ਸੂਣ ਵਾਲੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਬਾਈ ਦਾ ਨੰਬਰ ਉੱਪਰਲੀ ਸਾਈਡ ਲਾ ਕੇ ਲਿਖਾਂਗੇ ਭਰਾ ਟਾਈਟਲ ਵਿੱਚ, ਠੀਕ ਹੈ ਨਾ। ਤੇ ਘਰੇਲੂ ਮੱਝ ਆ, ਠੀਕ ਹੈ ਨਾ, ਦੇਖ ਸਕਦੇ ਹੋ ਬਾਈ ਦੀਆਂ। ਤੇ ਮੱਝ ਇੱਕ ਸੇਲ ਆ ਤੇ ਜ਼ਿਮੀਂਦਾਰ ਭਰਾ, ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਜੀ ਆਪਣਾ?
ਨਾਮ ਨਛੱਤਰ ਸਿੰਘ ਜੀ।
ਹਾਂਜੀ।
ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਬਾਈ, ਕਿੰਨੇ ਕੁ ਦਿਨ ਬਾਕੀ ਵਾਲੇ ਨੇ ਸੂਣ ਦੇ?
ਹਾਂਜੀ, ਆਪਣੇ ਕੋਲ ਮੱਝ ਹੈ, ਇਹਦੇ 2 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਠੀਕ ਹੈ ਜੀ। ਤੇ ਕਿੰਨਵੇਂ ਸੂਏ?
ਤੀਜੇ ਸੂਏ ਮੱਝ ਹੈ ਜੀ ਇਹ।
ਤੀਜੇ ਸੂਏ ਸੂਣਾ ਜੀ?
ਹਾਂਜੀ, ਹਾਂਜੀ।
2 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਤੇ ਪਿਛਲੇ ਸੂਏ ਦੁੱਧ ਬਾਈ?
ਤੇ ਪਿਛਲੇ ਸੂਏ 14 ਲੀਟਰ ਦੁੱਧ ਦਿੱਤਾ ਜੀ।
ਠੀਕ ਆ। ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ। ਲੋ ਭਰਾ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ ਤੇ ਦਿਨ ਹਲੇ ਬਾਕੀ ਆ। ਬਾਕੀ ਤੁਹਾਨੂੰ ਜ਼ੂਮ ਵੀ ਕਰਕੇ ਵਿਖਾਣਾ, ਲੇਵਾ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਪਈਆਂ। ਤੋਰ ਦੋ ਭਰਾ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਫੇਸ ਚੈੱਕ ਕਰ ਸਕਦੇ ਹੋ। ਲੋ ਜੀ, ਘਰੇਲੂ ਮੱਝ ਆ, ਠੀਕ ਹੈ ਜੀ। ਲੋ ਜੀ, 2 ਤਰੀਕ ਨੂੰ ਦਿਨ ਪੂਰੇ, ਇੱਕ ਅੱਧਾ ਦਿਨ ਉੱਪਰ ਦੀ ਵੀ ਲੈ ਸਕਦੇ ਕਰਮਾਂ ਵਾਲੀ। ਲੋ ਜੀ, ਚੰਗੀ ਪਲੀ ਪਲੋਸੀ ਆ। ਲੋ ਜੀ, ਲੋ ਜੀ, ਢਿੱਲਾਂ ਢੁੱਲਾਂ ਵਾਲੇ ਕਰਮਾਂ ਵਾਲੇ ਦੇ ਭਲਾਂ ਭੁਲਾਂ ਚੱਕੀ ਜਾਂਦੀ ਆ। ਲੋ ਜੀ, ਲੋ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ ਖੁਦ। ਮੋੜ ਲਓ ਜੀ। ਲੋ ਜੀ, ਫੇਸ ਚੈੱਕ ਕਰ ਸਕਦੇ ਹੋ। ਤੋਰਾ ਇਧਰਲੀ ਸਾਈਡ। ਲੋ ਜੀ, ਸਾਈਡ ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਪਿੰਡ ਚੀਮਾ, ਚੀਮਾ ਜੋਧਪੁਰ ਕਹਿੰਦਾ, ਪਿੰਡ ਚੀਮਾ ਬਾਈ ਦਾ। ਬਾਈ ਦਾ ਨੰਬਰ ਟਾਈਟਲ ਵਿੱਚ ਉੱਪਰਲੀ ਸਾਈਡ ਲਿਖਾਂਗੇ ਭਰਾ। ਹਾਂ, ਲੋ ਜੀ, ਪੀ ਲੈਂਦੇ ਫਿਰ ਪਾਣੀ ਪੀ ਲੈਂਦੇ, ਮੈਂ ਚੰਗੀ ਤਰ੍ਹਾਂ ਦਿਖਾਣਾ ਤੁਹਾਨੂੰ। ਲੋ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਲੋ ਜੀ, ਪੀ ਲੈਂਦੇ ਵੀਰੇ ਪਾਣੀ ਪੀ ਲੈਂਦੇ। ਲੋ ਜੀ, ਚਾਰ ਥਣ ਆ ਪੀੜੀਆਂ ਦੇ ਪਾਵੇ ਵਰਗੇ ਦੇਖ ਸਕਦੇ ਹੋ ਸਾਈਡਾਂ ਤੇ, ਵਿੱਥ ਬਹੁਤ ਆ ਥਣਾਂ ਥੁਣਾਂ ਦੀ। ਲੋ ਜੀ, ਬੰਨ੍ਹ ਦਿਓ ਜੀ ਹੁਣ। ਲੋ ਜੀ, ਤੋਰਾ ਤਾਰਾ ਤੁਹਾਨੂੰ ਵਿਖਾਤਾ। ਲੋ ਜੀ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.